ਹਾਂਜੀ, ਇਸ ਵਕਤ ਅਸੀਂ ਖੜੇ ਹਾਂ ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਤੇ, ਜਿੱਥੋਂ ਕਿ ਚੰਡੀਗੜ੍ਹ ਵਾਲੀ ਸਾਈਡ ਤੋਂ ਜਦੋਂ ਆਪਾਂ ਹੁਸ਼ਿਆਰਪੁਰ ਚ ਐਂਟਰ ਕਰਦੇ ਹਾਂ ਤੇ ਇਹ ਸਟਾਰਟਿੰਗ ਪੁਆਇੰਟ ਸ਼ੁਰੂ ਹੋ ਜਾਂਦਾ। ਤੇ ਗੱਲ ਕਰਦੇ ਹਾਂ ਹੁਸ਼ਿਆਰਪੁਰ ਦੀ, ਇਹ ਜਿਹੜੀ ਰੋਡ ਹੈ ਚੰਡੀਗੜ੍ਹ ਦੀ, ਇਸ ਦੇ ਵਿੱਚ Divider ਬਣਾਏ ਜਾਂਦੇ ਨੇ ਤੇ Divider ਜਿਹੜੇ ਬਣੇ ਨੇ, ਕਈ ਥਾਵਾਂ ਤੇ ਇਹਨਾਂ ਡਿਵਾਈਡਰਾਂ ਤੇ ਫੁੱਲ ਬੂਟੇ, ਵ੍ਰਿਕਸ਼ ਵੀ ਲਗਾਏ ਜਾਂਦੇ ਨੇ, ਪਰ ਇਹ ਜਿਹੜੇ Divider ਬਣੇ ਨੇ, ਇਹਨਾਂ ਉੱਤੇ ਜੰਗਲੇ ਲਗਾਏ ਗਏ ਸਨ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਜਿਨ੍ਹਾਂ ਦੀਆਂ ਤਸਵੀਰਾਂ ਅਸੀਂ ਮੌਜੂਦਾ ਹਾਲਾਤ ਅਸੀਂ ਤੁਹਾਨੂੰ ਆਪਣੇ G B C UPDATE ਦੇ ਮਾਧਿਅਮ ਰਾਹੀਂ ਦਿਖਾ ਰਹੇ ਹਾਂ ਕਿ ਜਿਹੜੇ ਜੰਗਲੇ ਲਗਾਏ ਗਏ ਸਨ, ਉਹਨਾਂ ਵਿੱਚੋਂ ਸਿਰਫ ਇੱਕ ਹੀ ਇਹ ਜੰਗਲਾ ਬਚਿਆ ਜਿਹੜਾ ਕਿ ਇੱਥੇ ਮੌਜੂਦ ਹੈ। ਬਾਕੀ ਇੱਕ ਕਿਲੋਮੀਟਰ ਦੇ ਲਗਭਗ ਜਿਹੜੀ ਇਹ ਲੈਂਥ ਹੈ, ਇਹ ਸਾਰੇ ਦੇ ਸਾਰੇ ਜੰਗਲੇ ਇੱਥੋਂ ਉਖਾੜ ਲਏ ਗਏ ਨੇ। ਜਾਂ ਤੇ ਇਹ ਨਸ਼ੇੜੀਆਂ ਦਾ ਕੰਮ ਹੈ, ਜਾਂ ਕਿਸੇ ਚੋਰ ਗਰੋਹ ਦਾ ਕੰਮ ਹੈ, ਜਾਂ ਕਿਸੇ ਕਬਾੜੀਏ ਦਾ ਕੰਮ ਹੈ, ਇਸ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਪਰ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਇਹਨਾਂ ਚੀਜ਼ਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ। ਸ਼ਾਇਦ ਉਹਨਾਂ ਦੇ ਧਿਆਨ ਦੇ ਵਿੱਚ ਵੀ ਇਹ ਚੀਜ਼ਾਂ ਹੋਣਗੀਆਂ, ਪਰ ਕੋਈ ਵੀ ਠੋਸ ਕਦਮ ਨਹੀਂ ਚੁੱਕੇ ਗਏ, ਨਾ ਹੀ ਇਹਨਾਂ ਦੀ ਕੋਈ ਸੇਫਟੀ ਕੀਤੀ ਜਾ ਰਹੀ ਹੈ। ਕੋਈ ਵੀ ਇੱਥੇ ਡਿਫੈਂਸ ਜਿਹੜੀ ਹੈ ਨਹੀਂ ਲਗਾਈ ਗਈ, ਕੋਈ ਸਿਕਿਉਰਿਟੀ ਨਹੀਂ ਲਗਾਈ ਗਈ, ਜਿਹੜਾ ਕਿ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚ ਰਿਹਾ, ਉਹਨਾਂ ਦੀ ਰੱਖਿਆ ਵਾਸਤੇ ਸਰਕਾਰ ਵੱਲੋਂ ਕੋਈ ਠੋਸ ਕਦਮ ਨਹੀਂ ਚੁੱਕੇ ਜਾ ਰਹੇ। ਇਸ ਤਰ੍ਹਾਂ ਦੇ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਹੋਰ ਵੀ ਕੋਈ ਅਜਿਹੀਆਂ ਥਾਵਾਂ ਹੋਣਗੀਆਂ ਜਿੱਥੇ ਕਿ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨਿਆ ਜਾ ਰਿਹਾ ਹੈ। ਜੇ ਟੋਲ ਪਲਾਜ਼ਿਆਂ ਦੀ ਗੱਲ ਵੀ ਕਰੀਏ ਤਾਂ ਟੋਲ ਪਲਾਜ਼ਿਆਂ ਤੇ ਵੀ ਇਹੋ ਜਿਹੇ ਨੁਕਸਾਨ ਕੀਤੇ ਜਾ ਰਹੇ ਨੇ। ਚੋਰ ਹੋ ਸਕਦੇ ਨੇ ਜਾਂ ਕਬਾੜੀ ਹੋ ਸਕਦੇ ਨੇ ਜਾਂ ਨਸ਼ੇੜੀ ਹੋ ਸਕਦੇ ਨੇ। ਸਰਕਾਰ ਵੱਲੋਂ ਇਹਨਾਂ ਚੀਜ਼ਾਂ ਦੀ ਘੋਖ ਕਰਕੇ ਜਿਹੜੇ ਵਿਅਕਤੀ ਇਹਨਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਦੇ ਕਰ ਰਹੇ ਨੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.